ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਪਿਆਰਿਓ, ਆਪਾਂ ਇੱਥੇ ਤਿਆਰ ਕਰਦੇ ਹਾਂ ਸ਼ਰਦਾਈ। ਇਹ ਆਪਣਾ ਜਿਹੜਾ ਵਾ ਇਹ ਜਹਾਜ਼ ਆ, ਇਹ ਜਹਾਜ਼ ਤੇ ਆਪਾਂ ਇੱਕ ਮਸ਼ੀਨ ਤਿਆਰ ਕਰਤੀ ਆਪਾਂ। ਤੇ ਜਦੋਂ ਜਦੋਂ ਖਾਲਸੇ ਨੂੰ ਲੋੜ ਪੈਂਦੀ ਆ ਚੀਜ਼ਾਂ ਦੀ, ਪੁਰਾਣੇ ਜੰਗ ਦੇ ਸਮੇਂ ਹੀ, ਜੰਗ ਦੇ ਸਮੇਂ ਦੇ ਵਿੱਚ ਸਿੰਘ ਤੋਪਾਂ ਹਾਜ਼ਰ ਕਰ ਲੈਂਦੇ ਹੁੰਦੇ ਸੀ, ਉਸੇ ਤਰ੍ਹਾਂ ਹੀ ਆਪਾਂ ਹੁਣ ਇੱਥੇ ਜਿੱਦਾਂ ਸ਼ਰਦਾਈ ਦਾ ਕਾਰੋਬਾਰ ਕਰਦੇ ਆ, ਉਹਦੇ ਸਬੰਧ ਦੇ ਵਿੱਚ ਆਪਾਂ ਇੱਥੇ ਹੁਣ ਸ਼ਰਦਾਈ ਵਾਲੀ ਮਸ਼ੀਨ ਤਿਆਰ ਕਰਵਾ ਲਈ ਹੈ।
ਕਿਹੜਾ ਬਾਬਾ ਜੀ ਜਹਾਜ਼ ਲੈਣ ਦਾ ਜੀ ਤੁਸੀਂ? ਆਓਗੇ ਜੀ?
ਇਹ ਆ ਜੀ ਆਪਣਾ ਲੋਹੇ ਦਾ ਹਾਣੀ।
ਅੱਛਾ, ਲੋਹੇ ਦਾ ਹਾਣੀ।
ਹਾਂਜੀ।
ਕਾਹਦਾ ਤਿਆਰ ਕਰਵਾਇਆ ਜੀ?
ਇਹ ਆਪਾਂ ਤਿਆਰ ਕਰਵਾਇਆ ਸ਼ਰਦਾਈ ਬਣਾਉਣ ਵਾਸਤੇ। ਇਹ ਆ ਲੋਹੇ ਦਾ ਬੰਦਾ, ਇਹਦੇ ਵਿੱਚ 100% ਨੈਚੁਰਲ ਪ੍ਰੋਸੈਸ ਆ। ਜਿਵੇਂ ਕਿ ਆਹ ਨਿੰਮ ਦਾ ਇਹਦੇ ਵਿੱਚ ਲੱਗਾ ਜੇ ਸਲੋਤਰ, ਤੇ ਆਹ ਜਿਹੜਾ ਸੁਨਹਿਰਾ ਇਹਦੇ ਵਿੱਚ ਲੱਗਾ ਵਾ, ਇਹ ਵੀ ਮਿੱਟੀ ਦਾ ਵਾ।
ਅੱਛਾ, ਮਿੱਟੀ ਦਾ ਲਵਾਇਆ ਬਾਬਾ ਜੀ।
ਹਾਂਜੀ, ਹਾਂਜੀ।
ਠੰਡਾ ਰਵੇ ਕੰਮ।
ਵੀ ਠੰਡਾ ਰਵੇ ਕੰਮ। ਤੇ ਇੱਕ ਤੇ ਪੱਥਰ ਦਾ ਵੀ ਆਪਾਂ ਇਹਦੇ 'ਚ ਲਾ ਸਕਦੇ ਆ, ਪਰ ਪੱਥਰ ਦੀ ਮੈਂ ਤੁਹਾਨੂੰ ਦੱਸਣਾ, ਪੱਥਰ ਦੀ ਤਸੀਰ ਠੰਡੀ ਨਹੀਂ ਹੁੰਦੀ, ਗਰਮ ਹੁੰਦੀ ਆ। ਤੇ ਮਿੱਟੀ ਦੀ ਜਿਹੜੀ ਤਸੀਰ ਆ, ਉਹ ਠੰਡੀ ਹੁੰਦੀ ਆ। ਲਾਉਣ ਨੂੰ ਆਪਾਂ ਪੱਥਰ ਦਾ ਵੀ ਲਾ ਸਕਦੇ ਇਹਦੇ ਵਿੱਚ। ਇਹ ਆਪਾਂ ਆਪ ਤਿਆਰ ਕਰਵਾਇਆ ਹੈ।
ਇੰਜਨ ਪੂਰਾ ਸੈੱਟ ਕਰਵਾਇਆ ਜੀ?
ਇੰਜਣ ਪਾਤਸ਼ਾਹ ਸੁੱਚ ਨੱਪ ਕੇ ਔਨ ਤੇ ਆ ਮਾਰਿਆ ਸੈਲਫ ਤੇ ਆਪਣੀ ਮਸ਼ੀਨ ਔਨ।
ਕਰਿਓ ਬਾਬਾ ਜੀ ਫੇਰ।
ਇਹਦੇ ਵਿੱਚ ਆਪਾਂ ਪਾਈ ਆ ਜੀ ਰਸਤ, ਇੱਥੇ ਲੈ ਆਓ ਕੈਮਰਾ। ਇਹਦੇ 'ਚ ਰਸਤ ਪਾਈ ਹੋਈ ਆ, ਤੁਹਾਡੇ ਆਉਣ ਤੋਂ ਪਹਿਲਾਂ ਮੈਂ ਰਸਤ ਪਾਈ ਸੀ, ਕਿਉਂਕਿ ਮੈਨੂੰ ਪਤਾ ਨਹੀਂ। ਇਹਦੇ 'ਚ ਆਪਾਂ ਪਾਇਆ ਖਸਖਾਸ, ਬਦਾਮ, ਕਾਲੀ ਮਿਰਚ, ਹਰੀ ਇਲਾਚੀ, ਸੌਂਫ, ਮਗਜ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਕੇ ਤੇ ਆਪਾਂ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਇਹਨੂੰ ਕੀ ਲੱਗਦਾ ਵਾ ਸ਼ਰਦਾਈ ਬਣਾਉਣ ਵਾਸਤੇ ਤਿਆਰ ਕੀਤਾ ਹੈ।
ਅੱਛਾ ਬਾਬਾ ਜੀ, ਇੱਕ ਵਾਰੀ ਫੇਰ ਚਲਾ ਕੇ ਦਿਖਾਓਗੇ ਜਹਾਜ਼ ਨੂੰ ਕਿੱਦਾਂ ਚਲਾਉਂਦੇ ਹੋ? ਅੱਛਾ, ਆਹ ਕੀ ਕੀਤਾ?
ਇਸ ਇਗਨੀਸ਼ਨ ਔਨ ਕੀਤਾ ਜੇ। ਅੱਛਾ। ਤੇ ਆ ਮਾਰਿਆ ਜੇ ਆਪਾਂ ਸੈਲਫ।
ਅੱਛਾ ਬਾਬਾ ਜੀ, ਆਹ ਕੀ ਜੇ?
ਇਹ ਗੇਅਰ ਸਿਸਟਮ ਆ।
ਅੱਛਾ, ਪਾਓਗੇ ਇਹਨੂੰ ਗੇਅਰ ਨੂੰ ਵੀ?
ਲਓ ਜੀ, ਗੇਅਰ ਪੈ ਗਿਆ। ਤੇ ਆ ਗੇਅਰ ਪੈਣ ਤੋਂ ਬਾਅਦ ਇੰਜਣ ਤੇ ਆ ਆਪਣੀ ਮਸ਼ੀਨ ਜਿਹੜੀ ਆ ਚਾਲੂ ਆ।
ਨਵਾਂ ਜਹਾਜ਼ ਲੈਣ
ਮਹਾਰਾਜ ਨੇ ਕਰਵਾਇਆ ਏ, ਚੜ੍ਹਦੀ ਕਲਾ ਦੇ ਨਾਲ ਉਹਨਾਂ ਦੇ ਤਰੀਕੇ ਸਿੰਘਾਂ ਨੂੰ ਬਖਸ਼ੇ। ਪੁਰਾਣੇ ਸਮੇਂ ਦੇ ਵਿੱਚ ਉਹ ਤੋਪਾਂ ਬਣਾ ਦਿੰਦੇ ਸੀ ਜੰਗ ਯੁੱਧ ਦੇ ਟਾਈਮ ਦੇ ਵਿੱਚ। ਜੇ ਹੁਣ ਕਾਰੋਬਾਰ ਕਰਨ ਲੱਗ ਪਏ ਆ ਤੇ ਕਾਰੋਬਾਰ ਦੇ ਵਿੱਚ ਵੀ ਮਹਾਰਾਜ ਨੇ ਓਟ ਆਸਰਾ ਆਪਣਾ ਦੇ ਕੇ ਰੱਖਿਆ, ਚੜ੍ਹਦੀਆਂ ਕਲਾ ਹੀ ਬਖਸ਼ੀਆਂ ਜੇ।
ਬਾਬਾ ਜੀ, ਤਰੀਕਾ ਕਿਹਨੇ ਦੱਸਿਆ?
ਹਾਂਜੀ ਪਿਆਰਿਓ।
ਇਹ ਮੈਂ ਕਿਹਾ ਤਰੀਕਾ ਕਿਹਨੇ ਦੱਸਿਆ?
ਇਹ ਤਰੀਕਾ ਪਾਤਸ਼ਾਹ ਦਿਮਾਗ 'ਚ ਹੀ ਆਇਆ ਤੇ ਜੋ ਦਿਮਾਗ 'ਚ ਆਇਆ, ਪਹਿਲੋਂ ਆਪਾਂ ਇੱਥੇ ਰਗੜਾ ਲਾਉਂਦੇ ਹਾਂ, ਬੇਅੰਤ ਰਗੜੇ ਲਾਈਦੇ ਸੀ, ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੂੰ ਸਾਹ ਨਹੀਂ ਚੜ੍ਹਦਾ, ਥੱਕਦੇ ਨਹੀਂ ਹਾਂ। ਪਰ ਜਦੋਂ ਇਹ ਤਰੀਕਾ ਦਿਮਾਗ 'ਚ ਆ ਗਿਆ ਨਾ, ਉਦੋਂ ਰਗੜੇ ਲੱਗਣੋਂ ਹਟ ਗਏ। ਫਿਰ ਮੈਂ 3 ਮਹੀਨੇ ਲੱਗੇ ਮੈਨੂੰ ਸਮਾਨ ਇਕੱਠਾ ਕਰਦਿਆਂ। ਸਮਾਨ ਮੈਂ ਸਾਰਾ ਹੀ ਜਹਾਜ਼ਗੜ੍ਹ ਤੋਂ ਇਕੱਠਾ ਕੀਤਾ ਇਹਦਾ।
ਅੱਛਾ, ਆਹ ਜਿਹੜਾ ਸਮਾਨ।
ਜੋ ਵੀ ਸਮਾਨ ਇਹਦੇ ਵਿੱਚ ਲੱਗਾ ਵਾ।
ਬਾਬਾ ਜੀ, ਗੁਰੂ ਜੀ ਦੇ ਨਾਮ ਹੀ ਲਿਖੇ, ਤੇਗ ਸਿੰਘ ਫਤਿਹ।
ਤੇ ਇਹ ਆ ਆਪਣਾ ਲੋਹੇ ਦਾ ਹਾਣੀ ਆ।
ਤੇ ਇਹਦੇ ਵਿੱਚ ਆਪਾਂ ਜੋ ਵੀ ਸਮਾਨ ਲਾਇਆ ਵਾ, ਉਹ ਸਾਰਾ ਆਪਾਂ ਜਹਾਜ਼ਗੜ੍ਹ ਤੋਂ ਇਕੱਠਾ ਕੀਤਾ। 3 ਮਹੀਨਿਆਂ ਨੂੰ ਲੱਗੇ ਸਮਾਨ ਇਕੱਠਾ ਕਰਦੇ ਆ ਤੇ 13 ਦਿਨ ਦੇ ਵਿੱਚ ਆਪਾਂ ਇਹ ਮਸ਼ੀਨ ਤਿਆਰ ਕੀਤੀ ਹੈ ਜੀ।
ਮੈਦਾਨ 'ਚ ਸਿੰਘ ਜਿੱਤਦੇ ਹੀ ਹੁੰਦੇ, ਤੁਸੀਂ ਨਵਾਂ ਜੁਗਾੜ ਲਾ ਕੇ ਲੱਗਦਾ ਜਿੱਤੋਗੇ ਜੀ ਅੰਮ੍ਰਿਤਸਰ ਤੋਂ।
ਆਇਓ, ਚੜ੍ਹਦੀ ਕਲਾ ਉਹ ਮਹਾਰਾਜ ਨੇ ਬਖਸ਼ਣੀ ਆ ਜੀ। ਆਪਾਂ ਐਵੇਂ ਹੰਕਾਰ ਨਹੀਂ ਕਰਦੇ ਵੀ ਜਿਹੜਾ ਆਪਾਂ ਕਾਰੋਬਾਰ ਨੂੰ ਵਧਾਇਆ ਵਾ, ਕਿਉਂਕਿ ਜਦੋਂ ਆਪਾਂ ਇਥੇ ਕੰਮ ਸ਼ੁਰੂ ਕੀਤਾ ਸੀ, ਉਦੋਂ ਆਪਣੇ ਕੋਲ ਪੈਂਡਲਾਂ ਵਾਲੀ ਰੇਹੜੀ ਸੀ, ਉਹ ਵੀ ਕਿਰਾਏ ਤੇ ਸੀ। ਤੇ ਮਹਾਰਾਜ ਨੇ ਇੰਨੀ ਕੁ ਕਿਰਪਾ ਕੀਤੀ, ਪਹਿਲੋਂ ਤੇ ਆਪਾਂ ਨੂੰ ਆਹ ਜਹਾਜ਼ ਬਖਸ਼ਿਆ ਮੋਟਰਸਾਈਕਲ ਵਾਲਾ।
ਅੱਛਾ, ਜਹਾਜ਼ ਹੈ ਜੀ।
ਹਾਂਜੀ, ਇਹ ਆਲੇ ਦੁਆਲੇ ਤੋਂ ਚੰਗੀ ਤਰ੍ਹਾਂ ਇੱਕ ਵਾਰੀ ਵਿਖਾ ਦਿਓ। ਇਹ ਆਪਾਂ ਨੂੰ ਮੋਟਰਸਾਈਕਲ ਵਾਲਾ ਜਹਾਜ਼ ਬਖਸ਼ਿਆ ਆਹ ਵਾਲਾ ਪਹਿਲਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਨੂੰ ਹੁਣ ਮਹਾਰਾਜ ਨੇ ਮਸ਼ੀਨ ਦੀ ਬਖਸ਼ਿਸ਼ ਕੀਤੀ ਹੈ, ਝੋਲੀ ਪਾਈ ਆ। ਅਸੀਂ ਤੇ ਸ਼ੁਕਰਾਨਾ ਹੀ ਕਰਦੇ ਹਾਂ ਮਹਾਰਾਜ ਦਾ ਵੀ ਚੜ੍ਹਦੀ ਕਲਾ। ਇਸੇ ਤਰ੍ਹਾਂ ਮੈਂ ਪੰਜਾਬੀ ਵੀਰਾਂ ਨੂੰ ਵੀ ਇਹੋ ਸੁਨੇਹਾ ਦੇਣਾ ਚਾਹੁੰਦਾ ਵੀ ਆਹ ਜਿਹੜਾ ਭੱਜੇ ਫਿਰਦੇ ਨਾ ਆਪਾਂ ਨੌਕਰੀਆਂ ਨੌਕਰੀਆਂ ਵੱਲ, 10-10, 12-12 ਹਜ਼ਾਰ ਦੀਆਂ ਨੌਕਰੀਆਂ, ਇਹਨਾਂ 'ਚ ਕੱਖ ਨਹੀਂ ਇਹ ਰੱਖਿਆ। ਆਪਣਾ ਕੰਮ ਸ਼ੁਰੂ ਕਰੋ। ਇਹ ਛੋਟਾ ਬਿਜ਼ਨਸ ਆ, ਤੁਸੀਂ ਕੋਈ ਵੱਡਾ ਬਿਜ਼ਨਸ ਵੀ ਸ਼ੁਰੂ ਕਰ ਸਕਦੇ ਜੇ। ਤੇ ਇਹ ਜਿਹੜਾ ਬਿਜ਼ਨਸ ਆ, ਇਹ ਬਿਜ਼ਨਸ ਹੀ ਤੁਹਾਨੂੰ ਕਿੰਨਾ ਦਾ ਵਾ ਉੱਚੀਆਂ ਬੁਲੰਦੀਆਂ ਤੱਕ ਲੈ ਕੇ ਜਾ ਸਕਦਾ ਵਾ।
ਬਾਬਾ ਜੀ, ਇਹਦੇ ਵਿੱਚ ਪਾਇਆ ਕੀ ਕੀ ਵੈਸੇ ਤੁਸੀਂ?
ਇਹਦੇ ਵਿੱਚ ਉਹੀ ਰਸਤਾ, ਆਪਣੀ ਪਹਿਲੀ ਵੀ ਤੁਸੀਂ ਮੇਰੀ ਵੀਡੀਓ ਬਣਾਈ ਸੀ, ਆਪਣੀ ਖਸਖਾਸ, ਬਦਾਮ, ਕਾਲੀ ਮਿਰਚ, ਹਰੀ ਇਲਾਚੀ, ਸੌਂਫ, ਮਗਜ, ਇਹ ਸਾਰੀਆਂ ਚੀਜ਼ਾਂ ਆਪਾਂ ਪਾ ਕੇ ਆਪਾਂ ਇਹਨੂੰ ਬਣਾਇਆ ਵਾ ਜੀ।
ਹਾਂਜੀ। ਇਹ ਜੰਤਰ ਨੂੰ ਚਲਾਓਗੇ ਜੀ?
ਇਹ ਜੰਤਰ ਨੂੰ ਲਓ ਜੀ, ਚਲਾ ਦਿੰਦੇ, ਪਰ ਆਵਾਜ਼ ਬੜੀ ਹੋਣੀ ਜੇ।
ਚਲਾ ਕੇ ਦਿਖਾਓਗੇ? ਨਾਲ ਨਾਲ ਹੀ ਗੇਅਰ ਪਾ ਰਹੇ ਹੋ?
ਹਾਂਜੀ, ਇਹ ਚੌਥਾ ਗੇਅਰ ਸਿੱਧਾ ਡਾਇਰੈਕਟ ਪਾ ਦਈਦਾ ਜੇ ਇਹਦੇ ਵਿੱਚ।
ਚੱਲਦਾ ਵੇਖ ਲੈਂਦੇ ਬਾਬਾ ਜੀ।
ਵੇਖੋ, ਵੇਖੋ।
ਆਇਓ, ਇੱਧਰ ਆਇਓ। ਬਹੁਤ ਸੋਹਣਾ ਬਾਬਾ ਜੀ।
ਇਹਦਾ 100% ਨੈਚੁਰਲ ਪ੍ਰੋਸੈਸ ਆ, 100% ਨੈਚੁਰਲ ਪ੍ਰੋਸੈਸ ਆ। ਨਿੰਮ ਦਾ ਸਲੋਤਰ ਆ, ਮਿੱਟੀ ਦਾ ਸੁਨਹਿਰਾ ਆ। ਉਹੀ ਪ੍ਰੋਸੈਸ ਜਿਹੜਾ ਆਪਾਂ ਹੱਥਾਂ ਨਾਲ ਕਰਦੇ ਆ, ਉਹੀ ਪ੍ਰੋਸੈਸ ਆ ਇਹ ਮਸ਼ੀਨ ਦੇ ਨਾਲ ਹੁੰਦਾ ਪਿਆ ਜੀ।
ਬਾਬਾ ਜੀ, ਜਿਹੜੇ ਲੋਕ ਬਾਹਰ ਨੂੰ ਭੱਜੀ ਜਾਂਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਰਿਆਂ ਦੀ ਆਪੋ ਆਪਣੀ ਸੋਚ ਆ। ਬਾਕੀ ਜਿਹੜਾ ਇੱਥੇ ਰਹਿ ਕੇ ਜਿਹਨੂੰ ਕੰਮ ਕਰਨ ਦਾ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਇਹ ਗੱਲ ਆਮ ਹੀ ਸਾਰੇ ਜਾਣਦੇ ਆ, ਪਰ ਇੱਥੇ ਅਮਲ ਕੋਈ ਨਹੀਂ ਕਰਦਾ। ਜੇ ਤੇ ਕੋਈ ਇੱਥੇ ਰਹਿ ਕੇ ਕੰਮ ਕਰਨਾ ਚਾਹਵੇ ਤੇ ਬੜਾ ਕੁਝ ਹਾਸਲ ਕੀਤਾ ਜਾ ਸਕਦਾ ਏ। ਹਾਂਜੀ।
ਬਾਬਾ ਜੀ, ਤੁਹਾਡੀ ਸ਼ਰਦਾਈ ਬਹੁਤ ਸੰਘਣੀ ਹੁੰਦੀ, ਦਿਖਾਓਗੇ ਜੀ?
ਹਾਂਜੀ, ਇਹ ਆਪਣੀ ਸ਼ਰਦਾਈ ਆ ਜੀ।
ਆਪਾਂ ਰਗੜਾ ਲਾਉਂਦੇ ਨਾਲ ਦੀ ਨਾਲ ਹੀ, ਜਦੋਂ ਇਹ ਵਾਧੇ ਪੈ ਜੇ ਆਪਾਂ ਨਾਲ ਹੀ ਨਵੀਂ ਬਣਾ ਦਿੰਨੇ ਆ।
ਕਹਿੰਦੇ ਜਦੋਂ ਤੁਹਾਡੀ ਬਣਦੀ ਹੈ ਤੇ ਉਸੇ ਟਾਈਮ ਹੀ ਖਤਮ ਹੋ ਜਾਂਦੀ ਹੈ ਕਹਿੰਦੇ।
ਹਾਂਜੀ ਹਾਂਜੀ, ਇਹ ਮਹਾਰਾਜ ਦੀ ਕਿਰਪਾ ਜੇ। ਬਾਕੀ ਇਹ ਆ ਵੀ ਆਪਣਾ ਪ੍ਰੋਸੈਸ ਇਹ ਆ ਵੀ ਆਪਾਂ ਜਦੋਂ ਵੀ ਬਣਾਉਣੀ ਆ ਤਾਜ਼ੀ ਬਣਾਉਣੀ ਆ। ਜਦੋਂ ਇਹ ਵਾਧੇ ਪੈ ਗਈ, ਨਾਲ ਦੀ ਨਾਲ ਹੀ ਨਵੀਂ ਹੋਰ ਸ਼ਰਦਾਈ ਬਣ ਜਾਣੀ ਆ। ਤੇ ਇਸੇ ਤਰੀਕੇ ਦੇ ਨਾਲ ਆਪਾਂ ਕਿੰਨੇ ਦਾ ਵਾ, ਜਿੰਨੀ ਦੇਰ ਵੀ ਆਪਣੇ ਕੋਲ ਜਦੋਂ ਵੀ ਗਾਹਕ ਆਉਂਦਾ ਵਾ, ਉਹਨਾਂ ਨੂੰ ਤਾਜ਼ੀ ਸ਼ਰਦਾਈ ਮਿਲਦੀ ਆ ਤੇ ਉਹ ਖੁਸ਼ ਹੁੰਦੇ ਆ ਤੇ ਫਿਰ ਦੁਬਾਰਾ ਮੇਰੇ ਕੋਲ ਆਉਂਦੇ ਆ ਜੀ।
ਤੇ ਬਾਬਾ ਜੀ, ਜੇ ਕਿਸੇ ਨੇ ਪੀਣੀ ਹੋਵੇ ਤੇ ਕਿੱਥੇ ਆਉਣਗੇ?
ਇਹਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ, main GT road, Attari Wagah border road ਹੈਗਾ ਜੀ।
ਆ ਯੂਨੀਵਰਸਿਟੀ ਹੈ ਜੀ।
ਹਾਂਜੀ, ਯੂਨੀਵਰਸਿਟੀ ਦੇ ਬਿਲਕੁਲ ਆਪੋਜ਼ਿਟ ਯੂਟੀ ਮਾਰਕੀਟ ਹੈ, ਉਹਦੇ ਆਊਟਸਾਈਡ ਮੇਨ ਕੋਰਨਰ ਜਿਹੜਾ ਵਾ ਇਹ ਆਪਣਾ ਠੰਡਾਈ ਪੁਆਇੰਟ ਆ। ਹਾਂਜੀ,
ਬਾਬਾ ਜੀ, ਠੰਡਾਈ ਪੁਆਇੰਟ ਨਹੀਂ ਲੱਗਣ ਡਿਆ, ਹੁਣ ਜਹਾਜ਼ ਵਾਲਾ ਅੱਡਾ ਲੱਗ ਰਿਹਾ।
ਚੜ੍ਹਦੀ ਕਲਾ। ਇਹ ਠੰਡਾਈ ਪੁਆਇੰਟ ਹੈ, ਗੂਗਲ ਤੇ ਵੀ ਲੋਕੇਸ਼ਨ ਹੈਗੀ ਜੇ, ਤੁਸੀਂ ਗੂਗਲ ਤੇ ਠੰਡਾਈ ਪੁਆਇੰਟ ਸਰਚ ਕਰਕੇ ਇੱਥੇ ਪਹੁੰਚ ਸਕਦੇ ਜੇ।
ਠੀਕ ਹੈ ਬਾਬਾ ਜੀ, ਕੋਈ ਜੇ ਕਿਸੇ ਨੂੰ ਨਾ ਪਤਾ ਲੱਗੇ, ਆਪਣਾ ਨੰਬਰ ਦੱਸ ਦਿਓ ਜੀ।
ਹਾਂਜੀ, ਮੇਰਾ ਨੰਬਰ ਹੈਗਾ ਜੀ 700 ਪੂਰਾ 95 50 243। ਇਹ 'ਤੇ ਫੋਨ ਕਰ ਸਕਦੇ, WhatsApp ਵੀ ਕਰ ਸਕਦੇ ਜੇ।